ਪਹਿਲਾਂ ਤਾਂ ਇੰਨੇ ਐ ਪੈਸਾ ਵੰਡਦੇ ਕਿੰਨੇ ਕੁ ਨੇ?
ਮੈਂ ਤਾਂ ਕੋਈ ਨਹੀਂ ਦੇਖਿਆ ਉਹ।
ਫੇਰ ਭਾਈ ਜੇਬ ਚੋਂ ਕਿਸੇ ਦਿਨ 100 ਰੁਪਇਆ ਕਢਾਉਣਾ ਹੋਵੇ ਨਾ, ਬੰਦੇ ਦੀ ਜਾਨ ਨਿਕਲ ਜਾਂਦੀ ਹੈ। ਜਿਵੇਂ ਜਿਵੇਂ ਰਿਕੁਆਇਰਮੈਂਟ ਹੋਊਗੀ, ਇਹਨਾਂ ਨੇ ਸਾਨੂੰ ਹਫਤਾ 10 ਦਿਨ ਫੋਨ ਨਹੀਂ ਕਰਿਆ, ਤੇ ਮੈਂ ਤਾਂ ਇਹਨਾਂ ਨੂੰ ਉਦੋਂ ਕਹਿੰਦਾ ਵੀ ਮੈਂ ਬੰਬੇ ਚਲੇ ਗਿਆ, ਮੈਂ ਇੱਕ ਦੋ ਕੰਮਾਂ 'ਚ ਬਿਜ਼ੀ ਸੀ, ਤੇ ਉਦੋਂ ਮਨਕੀਰਤ ਦੀ ਵੀਡੀਓ ਆਈ ਤੇ ਦੇਖੀ ਇਹ ਉਹ, ਤੇ ਉਹ ਦੇਖਿਆ, ਮੈਂ ਕਿਹਾ ਯਾਰ ਬੜਾ ਵਧੀਆ ਕੀਤਾ ਇਹਨੇ।
ਐਪਰੀਸ਼ੀਏਟ ਕਰਦੇ ਹੋ ਤੁਸੀਂ ਜੋ ਮਨਕੀਰਤ ਨੇ ਕੀਤਾ?
ਮੈਂ ਤਾਂ ਮੈਂ ਤਾਂ ਬਹੁਤ ਕਰਦਾ ਜੀ, ਉਹ 'ਚ ਬੁਰਾ ਕੀ ਆ?
ਬਹੁਤ ਥਾਂ ਤੇ ਕ੍ਰਿਟਿਸਾਈਜ਼ ਵੀ ਹੋਇਆ, ਇੰਡਸਟਰੀ ਨੇ ਹੀ ਕ੍ਰਿਟਿਸਾਈਜ਼ ਕੀਤਾ, ਕੁਝ ਲੋਕਾਂ ਨੇ ਕਿਹਾ ਕਿ ਤਰੀਕਾ ਠੀਕ ਨਹੀਂ ਸੀਗਾ।
ਕਿਉਂ? ਤਰੀਕੇ ਭਾਜੀ ਕਿਸੇ ਦੀ ਹੈਲਪ ਕਰਨ ਲਈ ਕਿਹੜਾ ਤਰੀਕਾ?
ਤੁਹਾਡਾ ਓਪੀਨੀਅਨ ਕੀ ਹੈ ਕਿ ਪੈਸਾ ਇਸ ਤਰੀਕੇ ਨਾਲ ਵੰਡਣਾ ਠੀਕ ਸੀ?
ਭਾਜੀ ਜੇ ਕਿਸੇ ਦੀ ਲੋੜ ਹੈ, ਮਤਲਬ ਮੈਨੂੰ ਐ ਲੱਗਦਾ ਵੀ ਜੇ ਕਿਸੇ ਪਹਿਲਾਂ ਤਾਂ ਇੰਨੇ ਐ ਪੈਸਾ ਵੰਡਦੇ ਕਿੰਨੇ ਕੁ ਨੇ?
ਮੈਂ ਤਾਂ ਕੋਈ ਨਹੀਂ ਦੇਖਿਆ ਉਹ।
ਫੇਰ ਭਾਈ ਜੇਬ ਚੋਂ ਕਿਸੇ ਦਿਨ 100 ਰੁਪਇਆ ਕਢਾਉਣਾ ਹੋਵੇ ਨਾ, ਬੰਦੇ ਦੀ ਜਾਨ ਨਿਕਲ ਜਾਂਦੀ ਹੈ। ਲੋਕੀ ਉਰੇ, ਲੋਕੀ ਤੁਸੀਂ ਕੰਮ ਕਰਕੇ ਆਉਂਦੇ ਹੋ ਨਾ ਲੋਕਾਂ ਦੇ ਘਰੇ, ਤੁਹਾਨੂੰ ਕੰਮ ਕੀਤੇ ਦੇ।